ਇਸੇ ਤਿਰੰਗੇ ਦੇ ਹੇਠ ਦਿੱਲੀ ਦੇ ਵਿੱਚ ਨਸਲਕੁਸ਼ੀ ਹੋਈ ਹੈ। ਹਿੰਦੁਸਤਾਨ ਨੂੰ ਤਬਾਹ ਕਰ ਦਿਆਂਗੇ।
ਖਾਲਿਸਤਾਨੀਆਂ ਨੇ ਪੰਦਰਾਂ ਅਗਸਤ ਨੂੰ ਵੱਡੇ ਐਕਸ਼ਨ ਦਾ ਐਲਾਨ ਕੀਤਾ ਹੈ। ਇਸ ਮਗਰੋਂ ਭਾਰਤੀ ਏਜੰਸੀਆਂ ਅਲਰਟ ਹੋ ਗਈਆਂ ਨੇ। ਭਾਰਤ ਅੰਦਰ ਪਾਬੰਦੀਸ਼ੁਦਾ ਸੰਗਠਨ ਸਿੱਖ ਫਾਰ ਜਸਟਿਸ ਦੇ ਨੇਤਾ ਗੁਰਪਤਵੰਤ ਸਿੰਘ ਪੰਨੂ ਨੇ ਪੰਦਰਾਂ ਅਗਸਤ ਨੂੰ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ 'ਚ ਭਾਰਤੀ ਦੂਤਾਵਾਸ ਦੇ ਬਾਹਰ ਖਾਲਿਸਤਾਨੀ ਆਜ਼ਾਦੀ ਰੈਲੀ ਕਰਨ ਦਾ ਐਲਾਨ ਕੀਤਾ ਹੈ। ਇਸ ਬਾਰੇ ਪੰਨੂ ਨੇ ਬਾਕਾਇਦਾ ਵੀਡੀਓ ਜਾਰੀ ਕਰਕੇ ਭਾਰਤ ਸਰਕਾਰ ਨੂੰ ਚੈਲੰਜ ਕੀਤਾ ਹੈ। ਪੰਨੂ ਵੱਲੋਂ ਜਾਰੀ ਵੀਡੀਓ ਦੇ ਵਿੱਚ ਤਿਰੰਗਾ ਸਾੜਨ ਦੀ ਧਮਕੀ ਦਿੰਦੇ ਹੋਏ ਭਾਰਤ ਸਰਕਾਰ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਗਈ ਹੈ। ਵੀਡੀਓ 'ਚ ਉਹਨਾਂ ਨੇ ਪੰਦਰਾਂ ਅਗਸਤ ਨੂੰ ਤਿਰੰਗਾ ਸਾੜੋ ਪ੍ਰੋਗਰਾਮ ਬਾਰੇ ਗੱਲ ਕੀਤੀ ਹੈ। ਖਾਸ ਗੱਲ ਇਹ ਹੈ ਕਿ ਵੀਡੀਓ 'ਚ ਪੰਨੂ ਨੂੰ ਤਿਰੰਗਾ ਸਾੜਦੇ ਹੋਏ ਵੀ ਦੇਖਿਆ ਜਾ ਰਿਹਾ ਹੈ। ਪੰਨੂ ਨੇ ਐਲਾਨ ਕੀਤਾ ਹੈ ਕਿ ਪੰਦਰਾਂ ਅਗਸਤ ਤੋਂ ਦੋ ਦਿਨ ਬਾਅਦ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਵਿੱਚ ਖਾਲਿਸਤਾਨੀ ਰਾਏਸ਼ੁਮਾਰੀ ਕਰਵਾਈ ਜਾਵੇਗੀ। ਇਸ ਦੇ ਲਈ ਅਮਰੀਕਾ ਤੇ ਕੈਨੇਡਾ ਤੋਂ ਖਾਲਿਸਤਾਨੀ ਸਮਰਥਕਾਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ।
ਪੰਦਰਾਂ ਅਗਸਤ ਸਿੱਖ ਪੰਥ ਤੇ ਪੰਜਾਬ ਦੀ ਆਜ਼ਾਦੀ ਦਾ ਦਿਹਾੜਾ ਨਹੀਂ ਹੈ। ਇਹ ਹੈ ਖੂਨੀ ਤਿਰੰਗਾ, ਜਿਹਦੇ ਹੇਠ ਪਹਿਲਾਂ ਨਹਿਰੂ ਗਾਂਧੀ ਨੇ ਸਿੱਖਾਂ ਦੀ ਕੀਤੀ ਆ ਨਸਲਕੁਸ਼ੀ। ਉੱਨੀ ਸੌ ਪੰਜਾਹ ਦਾ ਸੰਵਿਧਾਨ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦਾ ਹੈ। ਜੂਨ ਚੁਰਾਸੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਇਹ ਤਿਰੰਗਾ, ਖੂਨੀ ਤਿਰੰਗਾ ਅਕਾਲ ਤਖਤ ਸਾਹਿਬ ਤੇ ਚੜਾਇਆ ਗਿਆ ਸੀ। ਲਾਈਨ ਖਿੱਚ ਦਿੱਤੀ ਗਈ ਸੀ ਉਸ ਦਿਨ। ਇੱਕ ਪਾਸੇ ਸੀ ਹਿੰਦੁਸਤਾਨੀ ਤੇ ਇਹ ਹਿੰਦੂਵਾਦੀ, ਦੂਸਰੇ ਪਾਸੇ ਪੰਜਾਬ ਤੇ ਸਿੱਖ। ਇਸੇ ਤਿਰੰਗੇ ਦੇ ਹੇਠ ਦਿੱਲੀ ਦੇ ਵਿੱਚ ਨਸਲਕੁਸ਼ੀ ਹੋਈ ਹੈ। ਤੀਹ ਹਜ਼ਾਰ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਕੀਤੇ ਗਏ ਹੈ। ਨਸਲਕੁਸ਼ੀ ਤੋਂ ਬਾਅਦ ਵਿਡੋ ਕਾਲੋਨੀ ਦੁਨੀਆ ਦੇ ਵਿੱਚ ਸਿਰਫ ਸਿੱਖ ਪੰਥ ਦੀ ਹੈ, ਸਿੱਖ ਬੀਬੀਆਂ ਦੀ ਹੈ। ਕਲੰਕ ਹੈ ਸਾਡੇ ਮੱਥੇ ਤੇ। ਉਸ ਕਲੰਕ ਨੂੰ ਮਿਟਾਉਣ ਦੇ ਲਈ ਇਹ ਤਿਰੰਗਾ, ਇਹ ਹਿੰਦੁਸਤਾਨ ਦੁਨੀਆ ਦੇ ਨਕਸ਼ੇ ਤੋਂ ਮਿਟਾਉਣਾ ਪੈਣਾ ਹੈ। ਚੁਰਾਸੀ ਤੋਂ ਪਚਾਨਵੇਂ ਤੱਕ ਪੰਜਾਬ ਦੇ ਵਿੱਚ ਇਹਨਾਂ ਨੇ ਖੂਨ ਦੀ ਹੋਲੀ ਖੇਡੀ ਹੈ, ਖੂਨ ਦੀ। ਸਾਰਾ ਪੰਜਾਬ ਇਹਨਾਂ ਨੇ ਨਸਲਕੁਸ਼ੀ ਦੇ ਹੇਠ ਪੇਂਟ ਕੀਤਾ ਹੈ, ਸਾਰਾ ਪੰਜਾਬ। ਅੱਜ ਤੁਹਾਡੀਆਂ ਜ਼ਮੀਨਾਂ, ਅੱਜ ਇਹ ਮੋਦੀ ਦਾ ਪਰਿਵਾਰ ਤੁਹਾਡੀਆਂ ਜ਼ਮੀਨਾਂ ਲੈ ਰਿਹਾ ਹੈ, ਤੁਹਾਨੂੰ ਇਹ ਖਾਨਾ ਬਦੋਸ਼ ਬਣਾ ਦੇਗਾ। ਜੇ ਤੁਸੀਂ ਅੱਜ ਪੰਜਾਬ ਤੇ ਪੰਥ ਬਚਾਉਣਾ ਹੈ, ਲਾਈਨ ਖਿੱਚਣੀ ਪੈਣੀ ਹੈ। ਇੱਕ ਪਾਸੇ ਹਿੰਦੁਸਤਾਨ, ਦੂਜੇ ਪਾਸੇ ਖਾਲਿਸਤਾਨ ਤੇ ਸਿੱਖ ਪੰਥ। ਇਸ ਤਿਰੰਗੇ ਦੀ ਹੋਂਦ ਮਿਟਾਣੀ ਪੈਣੀ ਹੈ। ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਇਹ ਅੱਤਵਾਦੀ ਖਾਨੇ ਵਾਸ਼ਿੰਗਟਨ ਡੀਸੀ ਤੋਂ ਇੰਡੀਅਨ ਐਮਬੈਸੀ ਦੇ ਸਾਹਮਣੇ ਇਹ ਤਿਰੰਗਾ ਹਮੇਸ਼ਾ ਦੇ ਲਈ ਮਿਟਾ ਦਿੱਤਾ ਜਾਏਗਾ। ਜੰਗ ਹਿੰਦ ਤੇ ਸਿੱਖਾਂ ਦੇ ਵਿੱਚ ਹੈ। ਹਿੰਦੁਸਤਾਨ ਦੁਨੀਆ ਦੇ ਨਕਸ਼ੇ ਤੋਂ ਮਿਟਾਇਆ ਜਾਏਗਾ। ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਵਾਸ਼ਿੰਗਟਨ ਡੀਸੀ ਤੋਂ ਇੰਡੀਅਨ ਐਮਬੈਸੀ ਦੇ ਸਾਹਮਣੇ ਇਹ ਤਿਰੰਗਾ ਫੂਕਿਆ ਜਾਏਗਾ। ਮੋਦੀ ਦੀ ਹਕੂਮਤ ਨੂੰ ਸੁਨੇਹਾ ਹੈ, ਜੇ ਦਮ ਰੱਖਦਾ ਮੋਦੀ, ਤੂੰ ਪਾਕਿਸਤਾਨ ਤੇ ਹਮਲਾ ਕੀਤਾ ਸੀ, ਉੱਥੋਂ ਬਚ ਗਿਆ, ਸਿੱਖਾਂ ਤੇ ਹਮਲਾ ਕੀਤਾ, ਹਿੰਦੁਸਤਾਨ ਨੂੰ ਤਬਾਹ ਕਰ ਦਿਆਂਗੇ।